ਬਾਈ ਬਾਰੀ ਖੋਲਦਾ ਪੱਟੀ ਜਾਂਦੇ ਸੜ ਡਾਂਗਾ ਮਾਰੀ ਜਾਂਦੇ ਆ ਹਾਂਜੀ ਇਧਰ ਕਰ ਮਰ ਜਾ ਆ ਇਧਰ ਨੂੰ ਕਰ ਬਣ ਐਨਕ ਨਹੀਂ ਆ ਬਾਈ ਬਾਰੀ ਖੋਲਦਾ ਪੱਟੀ ਜਾਂਦੇ ਆ ਜਿਵੇਂ ਅਗਰ ਡਾਂਗਾ ਮਰੀ ਜਾਂਦਾ ਪੰਜਾਬ ਦੇ ਲੋਕ ਆ ਦੇਖੋ ਬੰਤਾ ਬੁੱੱਛੜ ਦੀ ਰੂਹ ਜਿਹੜੇ ਬੰਦੇ ਚ ਆਈ ਆ ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਬੈਠੇ ਆ ਖੂਨ ਦੀਆਂ ਉਲਟੀਆਂ ਕਰੀ ਜਾਂਦੇ ਆ ਮਰਨ ਕਰਾਰੇ ਬੈਠੇ ਆ ਪੰਜਾਬ ਦੇ ਲੋਕੋ ਸਾਡੀ ਖਾਤਰ ਉਹ ਨੌਜਵਾਨ ਬੈਠੇ ਨੇ ਯਾਰ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਇਹ ਹੂਲਾ ਫੱਕਿਆ ਚੱਲ ਕੇ ਦबई ਤੋਂ ਕੋਈ ਆਇਆ ਛੋੜੀਆਂ ਨਸਲਾਂ ਨੂੰ ਅੰਮ੍ਰਿਤ ਸ਼ਕਾ ਤੇ ਚੱਟੇ ਛੜਾਤੇ ਸਿੱਖੀ ਨਾਲ ਜੋੜਤੇ ਕੱਲ ਨੂੰ ਕੱਟ ਸੀ ਬਾਈ ਥਾਂ ਥਾਂ ਤੇ ਨਾ ਆ ਕੇ ਆਓ ਸਾਰੇ ਜਿੰਨੇ ਵੀ ਤੁਹਾਡੇ ਰੋਕੇ ਬਿਨੇ ਆਪਣੇ ਬੋਲ ਤੇਰਾ ਮਾਦੇ ਸਾਰਿਆਂ ਦੇ ਨਾ ਆ ਕੇ ਆ ਭਾਈ ਆਹ ਬਾਰੀ ਪੱਟੀ ਆ ਬਾਰੀ ਨਾਲ ਖੁੱਲੀ ਬਾਰੀ ਨਾਲ ਖੁੱਲੀ ਸੋ ਇਸ ਕਰਕੇ ਭਾਈ ਜਿਵੇਂ ਵੀ ਜਿਵੇਂ ਵੀ ਤੁਸੀਂ ਪਹੁੰਚ ਸਕਦੇ ਹੋ ਜਿਵੇਂ ਜਿੱਥੋਂ ਦੀ ਪਹੁੰਚ ਸਕਦੇ ਹੋ ਕੱਲ ਨੂੰ ਬਾਦ ਤੋਂ ਬਾਦਾਂਬਰ ਸਰ ਪਹੁੰਚੋ ਭਾਈ ਇਹ ਇਹ ਜਕਰੀਏ ਖਾਨ ਦੀ ਰੂਹ ਹੈ ਬੈਂ ਤੇ ਬੁੱਚੜ ਦੀ ਰੂਹ ਜਿਹੜੇ ਇਨਸਾਨ ਚਾਈ ਆ ਐਡਾ ਤੱਕ ਆ ਯਾਰ ਇਕੱਠ ਵੀ ਨਹੀਂ ਹੋਣ ਦੇ ਰਹੇ ਥਾਂ ਥਾਂ ਤੇ ਨਾਕਿਆ ਭਾਈ ਥਾਂ ਥਾਂ ਤੇ ਨਾਕਿਆ ਸੋ ਪੰਜਾਬ ਦੇ ਲੋਕ ਹੁਣ ਸੋਡੇ ਸਾਰੇ ਇਹ ਗੱਲ ਖੜੀ ਆ ਭਾਈ ਭਾਈ ਪੱਟੀ ਵਾਲੇ ਬਾਰੀ ਉੱਤੇ ਹਾਂਜੀ ਕਰਦਿਆ ਕੋਈ ਗੱਲ ਨਹੀਂ ਕਰਦਿਆ ਹੀ ਕਰਦਿਆ ਢਾਲ ਨੂੰ ਬਾਈ ਅੰਮ੍ਰitsar ਪਹੁੰਚਣਾ ਹਰ ਹਾਲ ਚ ਪਹੁੰਚਣਾ ਤੁਸੀਂ ਸਾਰੇ ਬੰਦਿਆਂ ਨੂੰ ਘਰੋ ਘਰੀ ਫੜੀ ਜਾਂਦੇ ਆ ਤੈਨੂੰ ਰਾਜ ਫੜ ਲਿਆ ਥਾਂ ਥਾਂ ਦੇ ਨਾਕੇ ਆ ਬਾਈ ਸੋ ਜੇ ਚਾਹੁੰਦੇ ਆ ਵੀ ਸਾਡੇ ਲਈ ਕੋਈ ਬੋਲਣ ਵਾਲਾ ਬੰਦੇ ਜਾਉਂਦੇ ਰਹਿਣ ਜਾਂ ਸੀ ਉਹਨਾਂ ਨੂੰ ਐਨਐਸਐਲ ਤੇਰੀ ਉਹਨਾਂ ਦਾ ਲੱਗੀ ਹੋਈ ਆ ਉਹਨੂੰ ਹਟਾ ਕੇ ਪੰਜਾਬ ਲਿਆਉਣਾ ਚਾਹੁੰਦੇ ਆ ਤਾਂ ਸਾਰੇ ਪੰਜਾਬ ਨੰਬਰ ਸਰ ਪਹੁੰਚਣਾ ਚਾਹੀਦਾ ਰੋਕਣ ਟੋਕਣ ਤੋੜ ਕੇ ਬਾਈ ਆਹ ਦੇਖੋ ਹੱਥ ਕਿੱਡਾ ਥੱਕਾ ਫੋਰਸਾਂ ਫੋਰਸਾਂ ਕਿੰਨਾ ਕਿੰਨੀਆਂ ਫੋਰਸਾਂ ਲਈ ਖੜੇ ਆ ਥਾਂ ਥਾਂ ਤੇ ਨਾਕੇ ਨੇ ਬਾਈ ਥਾਂ ਥਾਂ ਨਾਕੇ ਆ ਸਾਰੇ ਦਰਵਾਜ਼ਿਆਂ ਦੇ ਉੱਤੇ ਨਾਕੇ ਆ ਸਾਰੀਆਂ ਛੜਕਾਂ ਦੇ ਵਾਲੇ ਵਾਲੇ ਨਾਕੇ ਆ ਆਹ ਧਾਨ ਨਾਲ ਜਿਸੇ ਵੀ ਤਰੀਕੇ ਨਾਲ ਪਹੁੰਚਣਾ ਪਹੁੰਚੋ ਬਾਈ ਪੰਚਿਆਂ ਇਹ ਇੱਕ ਜਵਾਬ ਦੇਣਾ ਪਊਗਾ ਇਹ ਜਵਾਬ ਲੈਣਗੇ ਲੋਕ ਜੋ ਤੂੰ ਨੌਜਵਾਨੀ ਦੇ ਮਗਰ ਪਿਆ ਹੋਇਆ ਨਾ ਹਾਂਜੀ ਕਰਦੇ ਥੰਦੇ ਕਰੋ ਕਰ ਲਓ ਕਰ ਲਓ ਥੰਦੇ ਕੋਈ ਗੱਲ ਨਹੀਂ ਕਰ ਲਓ ਕਰ ਲਓ ਹੀ ਕਰਨਾ ਹਾਂਜੀ ਬਾਹਰ ਆਇਓ ਜੀ ਇੱਕ ਵਾਰ ਦੱਸੋ ਜੀ ਆਜੋ ਕੋਈ ਗੱਲ ਨਹੀਂ ਕੋਈ ਆਰੋ ਕੋਲ ਹੋ ਜਾ ਕੰਮ ਕਰਦਾ ਆਜੋ ਆਜੋ ਜੀ ਗੱਲਬਾਤ ਕਰਨੀ ਆਜੋ ਬਾਹਰ ਆ ਜੀ ਬਾਹਰ ਆ ਜੀ ਕਰ ਕਰਦੇ ਚੰਦੇ ਕਰ ਚਾਹੋ ਕੋਲ ਆ ਰਿਹਾ ਉਹ ਦੇਖ ਨਹੀਂ ਆ ਰਿਹਾ ਤਾਂ ਸੋ ਵੀ ਰਾਤ ਨਹੀਂ ਆ ਗਿਆ ਕੋਈ ਨਹੀਂ ਲਾ ਦੇ ਕੋਣ ਆਪਾਂ ਚੱਲ ਗਏ ਤੀਨ ਉੱਛੇ ਤੇ ਪੰਜਾਬ ਸਰਕਾਰ ਜੈ ਹਿੰਦ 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 ਭਗਵੰਤ ਮਾਨ ਜੈ ਹਿੰਦ ਪੰਜਾਬ ਸਰਕਾਰ ਜੈ ਹਿੰਦ ਪੰਜਾਬ ਸਰਕਾਰ ਜੈ ਹਿੰਦ ਭਗਵੰਤ ਮਾਨ ਜੈ ਹਿੰਦ ਪੰਜਾਬ ਸਰਕਾਰ ਜੈ ਹਿੰਦ ਪੰਜਾਬ ਸਰਕਾਰ ਜੈ ਹਿੰਦ ਫੱਗ ਚੱਲੀ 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 ਜਾਂਦਾ ਬਾਈ ਆ ਤੋਰੇ ਗੱਲ ਆ ਦੇਖੋ ਆ ਆ ਦੇਖੋ ਪਿਛੜਾ ਜਾਂ ਕਰਤੂਕਾਂ